ਸੰਗਤ ਜੀ, ਅੰਮ੍ਰਿਤ ਵੇਲੇ ਦਾ ਉੱਠਣਾ, ਅੰਮ੍ਰਿਤ ਵੇਲੇ ਦਾ ਨਾਮ ਅਤੇ ਗੁਰੂ ਘਰ ਦੀ ਸੇਵਾ, ਇਹ ਤਿੰਨੇ ਦਾਤਾਂ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਤੋਂ ਬਿਨਾਂ ਨਹੀਂ ਮਿਲਦੀਆਂ। ਸਤਿਗੁਰ ਸੱਚੇ ਪਾਤਸ਼ਾਹ ਦੀ ਬੇਅੰਤ ਕਿਰਪਾ ਹੁੰਦੀ ਆ ਉਹਨਾਂ ਮਨੁੱਖਾਂ ਦੇ ਉੱਤੇ ਜੋ ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠਦੇ ਨੇ, ਨਾਮ ਜਪਦੇ ਨੇ, ਗੁਰੂ ਘਰੇ ਜਾਂਦੇ ਨੇ, ਜਾ ਕੇ ਸੇਵਾ ਕਰਦੇ ਨੇ। ਵੱਡੇ ਭਾਗ ਨੇ ਉਹਨਾਂ ਦੇ, ਬੜੇ ਚੰਗੇ ਕਰਮ ਨੇ ਉਹਨਾਂ ਦੇ। ਉਹਨਾਂ ਨੂੰ ਤਾਂ ਹਰ ਵੇਲੇ ਮਾਲਕ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਤੁਹਾਡਾ ਸ਼ੁਕਰ ਆ ਕਿ ਤੁਸੀਂ ਇਹ ਕਿਰਪਾ ਕੀਤੀ, ਇਹ ਦਾਤ ਮੇਰੀ ਝੋਲੀ ਦੇ ਵਿੱਚ ਪਾਈ। ਬਾਬਾ ਨੰਦ ਸਿੰਘ ਜੀ ਬਚਨ ਕਰਦੇ ਸਨ ਕਿ ਗੁਰੂ ਘਰ ਦੀ ਸੇਵਾ ਬਿਨਾਂ ਕਰਮਾਂ ਤੋਂ ਨਹੀਂ ਮਿਲਦੀ ਅਤੇ ਜੇਕਰ ਕੋਈ ਮਨੁੱਖ ਕਾਮਨਾ ਰਹਿਤ ਹੋ ਕੇ ਸੇਵਾ ਕਰੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਇੰਨਾ ਦਿੰਦੇ ਆ ਕਿ ਸੰਭਾਲਿਆ ਵੀ ਸੰਭਾਲਿਆ ਨਹੀਂ ਜਾਂਦਾ। ਉਸ ਦਾ ਆਪਣਾ ਤਾਂ ਭਲਾ ਹੋਣਾ ਹੀ ਹੋਣਾ ਹੈ। ਕਈ ਕੁਲਾਂ ਉਸ ਇਨਸਾਨ ਦੀਆਂ ਤਰ ਜਾਂਦੀਆਂ ਨੇ ਜੋ ਕਾਮਨਾ ਰਹਿਤ ਹੋ ਕੇ ਗੁਰੂ ਘਰ ਦੀ ਸੇਵਾ ਕਰਦੇ ਨੇ। ਸਤਿਗੁਰ ਸੱਚੇ ਪਾਤਸ਼ਾਹ ਆਪਣੇ ਉਹਨਾਂ ਸਿੱਖਾਂ ਦੇ ਉੱਤੇ ਸਦਾ ਹੀ ਮਿਹਰਬਾਨ ਰਹਿੰਦੇ ਨੇ। ਇਦਾਂ ਹੀ ਕਹਿੰਦੇ ਨਾ ਮੇਰੇ ਤੀਸਰੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਸਮੇਂ ਦੀ ਗੱਲ ਆ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਦੇ ਸਮੇਂ ਦੇ ਵਿੱਚ ਉਹਨਾਂ ਦਾ ਬੜਾ ਹੀ ਪਿਆਰਾ ਸਿੱਖ ਹੋਇਆ ਜਿਸ ਦਾ ਨਾਮ ਭਾਈ ਲੰਗਾਹ ਜੀ। ਕਹਿੰਦੇ ਭਾਈ ਲੰਗਾਹ ਜੀ ਰੋਜ਼ਾਨਾ ਆਪਣੇ ਘਰ ਤੋਂ ਦਹੀਂ ਜਮਾ ਕੇ ਸਤਿਗੁਰ ਸੱਚੇ ਪਾਤਸ਼ਾਹ ਦੇ ਲਈ ਲੈ ਕੇ ਆਉਂਦੇ ਸਨ ਅਤੇ ਸਤਿਗੁਰ ਸੱਚੇ ਪਾਤਸ਼ਾਹ ਆਪਣੇ ਉਸ ਪਿਆਰੇ ਸਿੱਖ ਦੀ ਸੇਵਾ ਤੋਂ ਬਹੁਤ ਖੁਸ਼ ਸਨ। ਇਸ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਉਹ ਸਿੱਖ ਵੱਲੋਂ ਲਿਆਂਦੇ ਹੋਏ ਦਹੀਂ ਦੇ ਨਾਲ ਪ੍ਰਸ਼ਾਦਾ ਛਕਦੇ ਸਨ। ਕਹਿੰਦੇ ਭਾਈ ਲੰਗਾਹ ਜੀ ਨੇ ਕਦੇ ਵੀ ਇੱਕ ਦਿਨ ਦਾ ਵੀ ਨਾਗਾ ਨਹੀਂ ਪੈਣ ਦਿੱਤਾ, ਭਾਵੇਂ ਮੀਂਹ ਹੋਵੇ, ਹਨੇਰੀ ਹੋਵੇ, ਸਰਦੀ ਹੋਵੇ, ਗਰਮੀ ਹੋਵੇ, ਭਾਈ ਲੰਗਾਹ ਜੀ ਆਪਣੇ ਸਹੀ ਸਮੇਂ ਤੇ ਦਹੀਂ ਲੈ ਕੇ ਹਾਜ਼ਰ ਹੋ ਜਾਂਦੇ। ਭਾਈ ਲੰਗਾਹ ਜੀ ਦੀ ਇੱਕ ਲੱਤ ਬਹੁਤ ਕਮਜ਼ੋਰ ਸੀ, ਉਹ ਵਿਸਾਖੀ ਦਾ ਸਹਾਰਾ ਲੈ ਕੇ ਚੱਲਦੇ ਸਨ, ਵਿਸਾਖੀ ਤੋਂ ਬਿਨਾਂ ਉਹ ਚੱਲ ਨਹੀਂ ਸੀ ਸਕਦੇ। ਪਰ ਕਹਿੰਦੇ ਕੋਈ ਵੀ ਰੁਕਾਵਟ ਉਹਨਾਂ ਦੀ ਸੇਵਾ ਨੂੰ ਰੋਕ ਨਹੀਂ ਸੀ ਸਕਦੀ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਦੇ ਉਹ ਪਿਆਰੇ ਸਿੱਖ ਨੇ ਆਪਣੇ ਸਹੀ ਸਮੇਂ ਤੇ ਗੁਰੂ ਸਾਹਿਬ ਜੀ ਦੇ ਕੋਲ ਪਹੁੰਚ ਜਾਣਾ। ਪਰ ਕਹਿੰਦੇ ਇੱਕ ਦਿਨ ਜਦ ਉਹ ਆਪਣੇ ਪਿੰਡ ਤੋਂ ਚੱਲਣ ਲੱਗਾ ਤਾਂ ਉਸ ਦੇ ਪਿੰਡ ਦਾ ਚੌਧਰੀ, ਜਿਸ ਨੂੰ ਸਭ ਕੁਝ ਪਤਾ ਸੀ ਕਿ ਭਾਈ ਲੰਗਾਹ ਜੀ ਰੋਜ਼-ਰੋਜ਼ ਕਿੱਥੇ ਜਾਂਦੇ ਆ, ਪਰ ਜਾਣ ਬੁੱਝ ਕੇ ਭਾਈ ਲੰਗਾਹ ਜੀ ਨੂੰ ਸਤਾਉਣ ਦਾ ਮਾਰਾ ਰੋਕ ਕੇ ਖੜ ਗਿਆ। ਪੁੱਛਣ ਲੱਗਾ ਵੀ ਤੂੰ ਰੋਜ਼-ਰੋਜ਼ ਇਹ ਡੱਬਾ ਚੁੱਕ ਕੇ ਕਿੱਥੇ ਤੁਰ ਪੈਂਦਾ ਏ, ਕਿੱਥੇ ਜਾਂਦਾ ਏ? ਨਾ ਤੂੰ ਧੁੱਪ ਦੇਖਦਾ, ਨਾ ਛਾਂ ਦੇਖਦਾ, ਨਾ ਸਰਦੀ ਨਾ ਗਰਮੀ। ਕਹਿੰਦੇ ਭਾਈ ਲੰਗਾਹ ਜੀ ਨੇ ਹੱਥ ਜੋੜ ਕੇ ਚੌਧਰੀ ਨੂੰ ਕਿਹਾ ਕਿ ਚੌਧਰੀ ਸਾਹਿਬ, ਮੇਰੇ ਚੰਗੇ ਕਰਮਾਂ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਨੇ ਮੇਰੇ ਤੇ ਤਰਸ ਕੀਤਾ ਏ, ਮੈਨੂੰ ਇਹ ਸੇਵਾ ਬਖਸ਼ੀ ਆ, ਮੈਂ ਆਪਣੇ ਗੁਰੂ ਵਾਸਤੇ ਦਹੀਂ ਲੈ ਕੇ ਜਾਂਦਾ ਹਾਂ। ਕਹਿੰਦੇ ਭਾਈ ਲੰਗਾਹ ਜੀ ਹੱਥ ਜੋੜ ਕੇ ਚੌਧਰੀ ਨੂੰ ਕਹਿਣ ਲੱਗੇ ਕਿ ਚੌਧਰੀ ਸਾਹਿਬ, ਮੈਨੂੰ ਜਾਣ ਦਿਓ, ਮੈਨੂੰ ਦੇਰੀ ਨਾ ਹੋ ਜਾਵੇ, ਮੇਰੇ ਗੁਰੂ ਸਾਹਿਬ ਜੀ ਮੈਨੂੰ ਉਡੀਕ ਰਹੇ ਹੋਣਗੇ। ਪਰ ਕਹਿੰਦੇ ਚੌਧਰੀ ਨਾ ਟਲਿਆ। ਚੌਧਰੀ ਨੇ ਭਾਈ ਲੰਗਾਹ ਜੀ ਦੀ ਵਿਸਾਖੀ ਉਹਦੇ ਤੋਂ ਖੋਹ ਲਈ।
ਅਤੇ ਕਹਿਣ ਲੱਗਾ ਕਿ ਕੀ ਫਾਇਦਾ ਤੈਨੂੰ ਐਸੇ guru ਦੀ ਸੇਵਾ ਕਰਨ ਦਾ ਜੋ guru ਅਜੇ ਤੱਕ ਤੇਰੀ ਲੱਤ ਹੀ ਨਹੀਂ ਠੀਕ ਕਰ ਪਾਇਆ। ਕਹਿੰਦੇ ਜਦੋਂ ਇਹ ਗੱਲ ਚੌਧਰੀ ਨੇ ਕਹੀ ਤਾਂ ਭਾਈ ਲੰਗਾਹ ਜੀ ਦੀਆਂ ਅੱਖਾਂ ਦੇ ਵਿੱਚ ਪਾਣੀ ਆ ਗਿਆ। ਹੱਥ ਜੋੜ ਕੇ ਬੇਨਤੀ ਕਰਨ ਲੱਗਾ ਕਿ ਨਾ ਚੌਧਰੀ ਸਾਹਿਬ, ਆਹ ਗੱਲ ਨਾ ਕਹੋ, ਮੈਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੀ ਸੇਵਾ ਉਹਨਾਂ ਦੀ ਖੁਸ਼ੀ ਹਾਸਲ ਕਰਨ ਦੇ ਲਈ ਕਰਦਾ ਹਾਂ, ਨਾ ਕਿ ਆਪਣੇ ਰੋਗ ਠੀਕ ਕਰਵਾਉਣ ਦੇ ਲਈ। ਮੇਰੇ guru ਬਾਰੇ ਕੁਝ ਵੀ ਨਾ ਕਹੋ ਅਤੇ ਮੈਨੂੰ ਜਾਣ ਦਿਓ, ਮੈਨੂੰ ਦੇਰੀ ਹੋ ਰਹੀ ਆ। ਪਰ ਕਹਿੰਦੇ ਉਹ ਚੌਧਰੀ ਨਾ ਟਲਿਆ। ਉਹਨੇ ਬੜੇ ਸਵਾਲ ਜਵਾਬ ਭਾਈ ਲੰਗਾਹ ਜੀ ਨੂੰ ਕੀਤੇ, ਬੜੇ ਤਾਨੇ ਮਿਹਣੇ ਮਾਰੇ, ਇੱਥੋਂ ਤੱਕ ਕਹਿ ਦਿੱਤਾ ਕਿ ਐਸੇ guru ਦੀ ਸੇਵਾ ਕਰਨ ਦਾ ਕੀ ਫਾਇਦਾ ਜਿੰਨੇ ਤੇਰਾ ਦੁੱਖ ਹੀ ਦੂਰ ਨਾ ਕੀਤਾ। ਕਹਿੰਦੇ ਭਾਈ ਲੰਗਾਹ ਜੀ ਨੇ ਬੜੇ ਮਿੰਨਤਾਂ ਤਰਲੇ ਕੀਤੇ ਕਿ ਚੌਧਰੀ ਸਾਹਿਬ, ਮੇਰੇ guru ਸਾਹਿਬ ਜੀ ਬਾਰੇ ਇੱਦਾਂ ਦੀਆਂ ਗੱਲਾਂ ਨਾ ਕਰੋ, ਮੈਨੂੰ ਜਾਣ ਦਿਓ, ਮੈਨੂੰ ਦੇਰੀ ਹੋ ਰਹੀ ਆ। ਕਹਿੰਦੇ ਚੌਧਰੀ ਨੇ ਕਾਫੀ ਸਮਾਂ ਸਤਾਉਣ ਤੋਂ ਬਾਅਦ ਭਾਈ ਲੰਗਾਹ ਜੀ ਦੀ ਵਿਸਾਖੀ ਉਹਨੂੰ ਮੋੜ ਦਿੱਤੀ। ਭਾਈ ਲੰਗਾਹ ਜੀ ਆਪਣੀ ਵਿਸਾਖੀ ਫੜ ਕੇ ਕਾਹਲੀ ਦੇ ਨਾਲ ਆਪਣੇ guru ਵੱਲ ਤੁਰ ਪਏ ਅਤੇ ਰਸਤੇ ਦੇ ਵਿੱਚ ਸੋਚ ਰਹੇ ਨੇ ਕਿ ਜੇਕਰ guru ਸਾਹਿਬ ਜੀ ਨੇ ਦੇਰੀ ਨਾਲ ਆਉਣ ਦਾ ਕਾਰਨ ਪੁੱਛਿਆ ਤਾਂ ਮੈਂ ਉਹਨਾਂ ਨੂੰ ਚੌਧਰੀ ਬਾਰੇ ਕੁਝ ਨਹੀਂ ਦੱਸਣਾ ਕਿ ਚੌਧਰੀ ਇੱਦਾਂ ਬੋਲ ਰਿਹਾ ਸੀ। ਕਹਿੰਦੇ ਕਾਹਲੀ ਦੇ ਨਾਲ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਵੱਲ ਜਾ ਰਿਹਾ ਏ। ਉਧਰ ਸਤਿਗੁਰ ਸੱਚੇ ਪਾਤਸ਼ਾਹ ਆਪਣੇ ਪਿਆਰੇ ਸਿੱਖ ਦੀ ਉਡੀਕ ਦੇ ਵਿੱਚ ਹਨ। ਕਹਿੰਦੇ ਜਦੋਂ ਭਾਈ ਲੰਗਾਹ ਜੀ ਸਤਿਗੁਰ ਸੱਚੇ ਪਾਤਸ਼ਾਹ ਦੇ ਸਾਹਮਣੇ ਗਏ, ਜਾ ਕੇ ਨਮਸਕਾਰ ਕੀਤੀ ਤਾਂ ਅੰਤਰਜਾਮੀ ਪਾਤਸ਼ਾਹ ਜਾਣਦੇ ਤਾਂ ਸਭ ਕੁਝ ਸਨ, ਪਤਾ ਸੀ ਕਿ ਅੱਜ ਮੇਰੇ ਪਿਆਰੇ ਸਿੱਖ ਨੂੰ ਦੇਰੀ ਕਿਉਂ ਹੋ ਗਈ, ਮੇਰਾ ਸਿੱਖ ਇੰਨਾ ਲੇਟ ਕਿਉਂ ਹੋਇਆ ਏ। ਪਰ ਅੰਤਰਜਾਮੀ ਪਾਤਸ਼ਾਹ ਆਪਣੇ ਸਿੱਖ ਦੇ ਮੂੰਹੋਂ ਸੁਣਨਾ ਚਾਹੁੰਦੇ ਸੀ। ਇਸ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਨੇ ਭਾਈ ਲੰਗਾਹ ਜੀ ਨੂੰ ਕਿਹਾ ਕਿ ਕੀ ਗੱਲ ਭਾਈ, ਅੱਜ ਇੰਨਾ ਲੇਟ ਕਿਉਂ ਹੋ ਗਏ, ਅੱਗੇ ਤਾਂ ਕਦੀ ਲੇਟ ਨਹੀਂ ਹੋਏ। ਕਹਿੰਦੇ ਭਾਈ ਲੰਗਾਹ ਜੀ ਨੇ ਬਹਾਨਾ ਬਣਾ ਦਿੱਤਾ, ਕਹਿਣ ਲੱਗਾ ਕਿ ਸਤਿਗੁਰ ਸੱਚੇ ਪਾਤਸ਼ਾਹ, ਅੱਜ ਮੈਂ ਘਰ ਤੋਂ ਹੀ ਲੇਟ ਸਾਂ, ਇਸ ਕਰਕੇ ਦੇਰੀ ਹੋ ਗਈ, ਮੈਨੂੰ ਮਾਫ ਕਰ ਦਿਓ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਕਹਿਣ ਲੱਗੇ ਕਿ ਸੱਚੀ ਸੱਚੀ ਗੱਲ ਦੱਸ। ਭਾਈ ਲੰਗਾਹ ਜੀ ਨੇ ਕਿਹਾ, ਸਤਿਗੁਰ ਸੱਚੇ ਪਾਤਸ਼ਾਹ ਸੱਚ ਹੀ ਦੱਸ ਰਿਹਾ ਹਾਂ। ਤਾਂ ਸਤਿਗੁਰ ਸੱਚੇ ਪਾਤਸ਼ਾਹ ਕਹਿਣ ਲੱਗੇ ਵੀ ਠੀਕ ਆ, ਤੂੰ ਸੱਚ ਨਹੀਂ ਦੱਸਣਾ ਤਾਂ ਫਿਰ ਅੱਜ ਅਸੀਂ ਵੀ ਪ੍ਰਸ਼ਾਦਾ ਨਹੀਂ ਛਕਣਾ, ਤੇਰਾ ਲਿਆਂਦਾ ਦਹੀਂ ਨਹੀਂ ਛਕਣਾ। ਕਹਿੰਦੇ ਜਦੋਂ ਇੰਜ ਕਿਹਾ ਤਾਂ ਭਾਈ ਲੰਗਾਹ ਜੀ ਬੇਨਤੀ ਕਰਨ ਲੱਗੇ ਕਿ ਨਹੀਂ ਸਤਿਗੁਰ ਸੱਚੇ ਪਾਤਸ਼ਾਹ, ਪ੍ਰਸ਼ਾਦਾ ਛਕੋ, ਮੇਰਾ ਲਿਆਂਦਾ ਦਹੀਂ ਛਕੋ, ਮੈਨੂੰ ਮਾਫ ਕਰ ਦਿਓ, ਮੈਂ ਅੱਗੇ ਤੋਂ ਬਾਅਦ ਕਦੇ ਲੇਟ ਨਹੀਂ ਹੋਵਾਂਗਾ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਕਹਿਣ ਲੱਗੇ ਵੀ ਪ੍ਰਸ਼ਾਦਾ ਅਸੀਂ ਤਾਂ ਛਕਣਾ ਏ ਜੇ ਤੂੰ ਰਸਤੇ ਦੀ ਸਾਰੀ ਗੱਲ ਦੱਸੇਂਗਾ ਵੀ ਤੈਨੂੰ ਰਸਤੇ ਦੇ ਵਿੱਚ ਕਿਹਨੇ ਰੋਕਿਆ ਤੇ ਕੀ ਕਿਹਾ। ਕਹਿੰਦੇ ਜਦੋਂ ਇਹ ਗੱਲ ਸਤਿਗੁਰ ਸੱਚੇ ਪਾਤਸ਼ਾਹ ਨੇ ਕਹੀ ਤਾਂ ਭਾਈ ਲੰਗਾਹ ਜੀ ਸਤਿਗੁਰ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਪੈ ਕੇ ਉੱਚੀ ਉੱਚੀ ਰੋਣ ਲੱਗੇ। ਸਤਿਗੁਰ ਸੱਚੇ ਪਾਤਸ਼ਾਹ ਨੂੰ ਕਹਿਣ ਲੱਗੇ ਕਿ ਸਤਿਗੁਰ ਸੱਚੇ ਪਾਤਸ਼ਾਹ, ਅੱਜ ਮੇਰੇ ਪਿੰਡ ਦੇ ਚੌਧਰੀ ਨੇ ਮੈਨੂੰ ਇੱਕ ਮਿਹਣਾ ਮਾਰਿਆ ਹੈ। ਸਾਰੀ ਗੱਲ ਸਤਿਗੁਰ ਸੱਚੇ ਪਾਤਸ਼ਾਹ ਨੂੰ ਦੱਸ ਦਿੱਤੀ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਨੇ ਭਾਈ ਲੰਗਾਹ ਜੀ ਨੂੰ ਆਪਣੇ ਚਰਨਾਂ ਦੇ ਵਿੱਚੋਂ ਉਠਾਇਆ ਅਤੇ ਕਿਹਾ ਕਿ ਸਿੱਖਾ, ਅੱਜ ਤੋਂ ਬਾਅਦ ਤੈਨੂੰ ਕੋਈ ਵੀ ਮਿਹਣਾ ਨਹੀਂ ਮਾਰੇਗਾ। ਇਹ ਕਹਿ ਕੇ ਸਤਿਗੁਰ ਸੱਚੇ ਪਾਤਸ਼ਾਹ ਨੇ ਭਾਈ ਲੰਗਾਹ ਜੀ ਨੂੰ ਲਾਹੌਰ ਭੇਜ ਦਿੱਤਾ। ਕਿਹਾ ਕਿ ਲਾਹੌਰ ਦੇ ਵਿੱਚ ਇੱਕ ਸੂਫੀ ਫਕੀਰ ਸ਼ਾਹ ਹੁਸੈਨ ਜੀ ਰਹਿੰਦੇ ਨੇ, ਉਹ ਤੇਰੀ ਲੱਤ ਠੀਕ ਕਰ ਦੇਣਗੇ, ਉਹ ਤੇਰੀ ਲੱਤ ਦਾ ਇਲਾਜ ਕਰਨਗੇ, ਜਾਂ ਤੂੰ ਉਹਨਾਂ ਦੇ ਕੋਲ ਚਲਿਆ ਜਾ, ਉੱਥੇ ਜਾ ਕੇ ਸਾਡਾ ਨਾਮ ਲੈ ਦੀਂ। ਕਹਿੰਦੇ ਭਾਈ ਲੰਗਾਹ ਜੀ ਉਸੇ ਵੇਲੇ ਹੀ ਉਹ ਫਕੀਰ ਜੀ ਦੇ ਕੋਲ ਪਹੁੰਚੇ, ਸ਼ਾਹ ਹੁਸੈਨ ਜੀ ਦੇ ਕੋਲ ਪਹੁੰਚੇ। ਕਹਿੰਦੇ ਸ਼ਾਹ ਹੁਸੈਨ ਜੀ ਦਾ ਸੁਭਾਅ ਬਹੁਤ ਸਖਤ ਸੀ। ਉਹਨਾਂ ਨੇ ਆਪਣੇ ਕੋਲ ਇੱਕ ਡੰਡਾ ਰੱਖਿਆ ਹੁੰਦਾ ਸੀ। ਜਦੋਂ ਹੀ ਕੋਈ ਉਹਨਾਂ ਦੇ ਕੋਲ ਜਾਂਦਾ, ਜੇ ਕੋਈ ਗੱਲ ਚੰਗੀ ਨਾ ਲੱਗਦੀ ਤਾਂ ਉਹ ਡੰਡਾ ਹੀ ਲੱਤ ਕੀ ਮਾਰ ਦਿੰਦੇ ਸੀ। ਕਹਿੰਦੇ ਜਦੋਂ ਹੁਣ ਭਾਈ ਲੰਗਾਹ ਜੀ ਫਕੀਰ ਦੇ ਕੋਲ ਪਹੁੰਚੇ, ਜਾ ਕੇ ਨਮਸਕਾਰ ਕੀਤੀ। ਉਹ ਫਕੀਰ ਨੇ ਇਹਨਾਂ ਨੂੰ ਆਪਣੇ ਕੋਲ ਆਉਣ ਦਾ ਕਾਰਨ ਪੁੱਛਿਆ ਕਿ ਤੁਸੀਂ ਕੌਣ ਹੋ? ਕਹਿੰਦੇ ਭਾਈ ਲੰਗਾਹ ਜੀ ਨੇ ਆਪਣੇ ਬਾਰੇ ਦੱਸਿਆ ਕਿ ਮੈਂ ਕੌਣ ਹਾਂ ਅਤੇ ਮੈਨੂੰ ਗੁਰੂ ਸਾਹਿਬ ਜੀ ਨੇ ਤੁਹਾਡੇ ਕੋਲ ਭੇਜਿਆ ਹੈ। ਕਹਿੰਦੇ ਜਦੋਂ ਗੁਰੂ ਸਾਹਿਬ ਜੀ ਦਾ ਨਾਮ ਲਿਆ ਤਾਂ ਸ਼ਾਹ ਹੁਸੈਨ ਜੀ ਨੇ ਇਹਨਾਂ ਦਾ ਬੜਾ ਹੀ ਸਤਿਕਾਰ ਕੀਤਾ, ਕਿਹਾ ਕਿ ਆਓ ਬੈਠੋ, ਦੱਸੋ ਕਿਸ ਕੰਮ ਦੇ ਲਈ ਆਏ ਹੋ। ਕਹਿੰਦੇ ਜਦੋਂ ਭਾਈ ਲੰਗਾਹ ਜੀ ਨੇ ਕਿਹਾ ਕਿ ਗੁਰੂ ਸਾਹਿਬ ਜੀ ਨੇ ਮੈਨੂੰ ਤੁਹਾਡੇ ਕੋਲੋਂ ਆਪਣੀ ਲੱਤ ਠੀਕ ਕਰਵਾਉਣ ਦੇ ਲਈ ਭੇਜਿਆ ਹੈ, ਮੇਰੀ ਲੱਤ ਠੀਕ ਕਰ ਦਿਓ, ਮੇਰੇ ਲੱਤ ਦਾ ਇਲਾਜ ਕਰ ਦਿਓ। ਕਹਿੰਦੇ ਜਦੋਂ ਇਹ ਗੱਲ ਕਹੀ ਤਾਂ ਸ਼ਾਹ ਹੁਸੈਨ ਜੀ ਦੇ ਕੋਲ ਜੋ ਡੰਡਾ ਪਿਆ ਸੀ ਨਾ, ਉਹਨਾਂ ਨੇ ਉਹ ਚੁੱਕਿਆ ਅਤੇ ਇਹਦੀ ਲੱਤ ਦੇ ਉੱਤੇ ਮਾਰਨਾ ਸ਼ੁਰੂ ਕਰ ਦਿੱਤਾ ਅਤੇ ਕਿਹਾ ਕਿ ਮੈਂ ਇੱਥੇ ਲੱਤਾਂ ਠੀਕ ਕਰਨ ਨੂੰ ਬੈਠਾ ਹਾਂ। ਕਹਿੰਦੇ ਇਹ ਕਹਿ ਕੇ ਇੱਕ ਮਾਰ, ਦੋ ਮਾਰ, ਇੱਦਾਂ ਜਦੋਂ ਡੰਡੇ ਦੇ ਉੱਤੇ ਡੰਡਾ ਇਹਦੀ ਲੱਤ ਦੇ ਉੱਤੇ ਪੈਣਾ ਸ਼ੁਰੂ ਹੋਇਆ ਤਾਂ ਇਹ ਆਪਣਾ ਬਚਾਵ ਕਰਨ ਦੇ ਲਈ ਉੱਥੋਂ ਭੱਜਣ ਲੱਗਾ। ਕਹਿੰਦੇ ਕਾਫੀ ਦੂਰ ਤੱਕ ਭੱਜਦਾ ਭੱਜਦਾ ਜਦ ਆ ਗਿਆ ਤਾਂ ਦੇਖਿਆ ਕਿ ਮੇਰੀਆਂ ਤਾਂ ਦੋਵੇਂ ਲੱਤਾਂ ਠੀਕ ਨੇ, ਮੈਂ ਬਿਨਾਂ ਵਿਸਾਖੀ ਤੋਂ ਆਪਣੀਆਂ ਲੱਤਾਂ ਦੇ ਨਾਲ ਭੱਜ ਰਿਹਾ ਹਾਂ। ਤੇ ਕਹਿੰਦੇ ਫਿਰ ਤੋਂ ਵਾਪਸ ਮੁੜਿਆ, ਖੁਸ਼ੀ ਦਾ ਕੋਈ ਠਿਕਾਣਾ ਨਾ ਰਿਹਾ। ਆ ਕੇ ਸ਼ਾਹ ਹੁਸੈਨ ਜੀ ਦਾ ਧੰਨਵਾਦ ਕਰਨ ਲੱਗਾ ਕਿ ਤੁਸੀਂ ਮੇਰੀਆਂ ਲੱਤਾਂ ਠੀਕ ਕਰ ਦਿੱਤੀਆਂ, ਸਤਿਗੁਰ ਸੱਚੇ ਪਾਤਸ਼ਾਹ ਨੇ ਮੈਨੂੰ ਸਹੀ ਤੁਹਾਡੇ ਕੋਲ ਭੇਜਿਆ ਸੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੇਰੀ ਲੱਤ ਠੀਕ ਕਰ ਦਿੱਤੀ ਆ। ਤੇ ਕਹਿੰਦੇ ਸ਼ਾਹ ਹੁਸੈਨ ਜੀ ਕਹਿਣ ਲੱਗੇ ਕਿ ਭਾਈ ਸਿੱਖਾ, ਭੁੱਲਿਆ ਨਾ ਫਿਰੀਂ, ਇਹ ਲੱਤ ਮੈਂ ਨਹੀਂ ਠੀਕ ਕੀਤੀ, ਲੱਤ ਠੀਕ ਕਰਨ ਵਾਲੇ ਤਾਂ ਗੋਇੰਦਵਾਲ ਸਾਹਿਬ ਦੇ ਵਿੱਚ ਬੈਠੇ ਨੇ। ਭਾਵ ਕਿ ਕਰਨ ਕਰਾਉਣ ਵਾਲੇ ਸਤਿਗੁਰ ਸੱਚੇ ਪਾਤਸ਼ਾਹ ਆਪ ਨੇ, ਬਸ ਵਡਿਆਈਆਂ ਆਪਣੇ ਸਿੱਖਾਂ ਨੂੰ ਦਿੰਦੇ।